ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, Dbw 327 ਤੇ PBW 826 ਕਣਕ ਦੇ ਉੱਪਰ ਜਿਹੜੀ ਭੂਰੀ ਕੁੰਗੀ ਦਾ ਅਟੈਕ ਹੋ ਚੁੱਕਾ ਹੈ ਤੇ ਕਿਸਾਨ ਵੀਰਾਂ ਨੂੰ ਪੀਲੀ ਕੁੰਗੀ ਸਮਝੀ ਜਾ ਰਹੇ ਆ। ਤੇ ਅੱਜ ਆਪਾਂ ਦਿਖਾਉਣੇ, ਜਿਹੜਾ ਕਿਸਾਨ ਵੀਰਾਂ ਨਹੀਂ ਪਤਾ ਵੀ ਪੀਲੀ ਕੁੰਗੀ ਤੇ ਭੂਰੀ ਕੁੰਗੀ ਦੇ ਵਿੱਚ ਕੀ ਫਰਕ ਆ, ਤਾਂ ਉਹਦਾ ਕਣਕ ਦੇ ਝਾੜ ਤੇ ਕਿੰਨਾ ਨੁਕਸਾਨ ਹੈ, ਕਿੰਨੇ ਦਿਨ ਦੀ ਕਣਕ ਤੇ ਜੇਕਰ ਅਟੈਕ ਹੁੰਦਾ ਤੇ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਆ। ਉਹਦੇ ਨਾਲ ਜਿਹੜੀ ਆਪਾਂ ਕਣਕ 140 42 ਦਿਨ ਤੇ ਕਣਕ ਨੂੰ ਜਿਹੜਾ ਪਾਣੀ ਲਾਇਆ ਸੀ, ਉਹ ਕਣਕ ਦਾ ਕੀ ਯਾਨੀ ਕਿ ਪਾਣੀ ਦਾ ਕੋਈ ਨੁਕਸਾਨ ਹੋਇਆ ਜਾਂ ਨਹੀਂ ਕਣਕ ਨੂੰ ਹੋਇਆ, ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਸੋ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਘੰਟੀ ਜਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਨੂੰ ਪਤਾ ਲੱਗ ਜੇ ਵੀ ਪੀਲੀ ਕੁੰਗੀ ਤੇ ਭੂਰੀ ਕੁੰਗੀ ਦੇ ਵਿੱਚ ਫਰਕ ਕੀ ਹੁੰਦਾ। ਸੋ ਜਿਵੇਂ ਕਿਸਾਨ ਭਰਾ ਆਪਾਂ ਤੁਹਾਨੂੰ ਆਹ ਦਿਖਾਉਣੇ ਬਈ ਆਪਣੇ ਖੇਤ ਦੇ ਵਿੱਚ ਜਿਹੜੀ Dbw 327 variety ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਜੀ, ਤਾਂ ਇਸ ਬੂਟੇ ਤੇ ਤੁਸੀਂ ਦੇਖੋ ਬਈ ਭੂਰੀ ਕੁੰਗੀ ਦਾ ਅਟੈਕ ਆ। ਹੋ ਸਕਦਾ ਜਿਹੜਾ ਕੈਮਰੇ ਦੇ ਵਿੱਚ ਆਪਾਂ ਨੂੰ ਪੂਰਾ ਕਲੀਅਰ ਕੱਟ ਜਿਹੜਾ ਇਹਦਾ ਪਤਾ ਨਾ ਲੱਗੇ, ਕਿਉਂਕਿ ਕੈਮਰੇ ਦੇ ਵਿੱਚ ਉਨੀ ਚੀਜ਼ ਕਈ ਵਾਰ ਫੋਕਸ ਨਹੀਂ ਕਰਦਾ ਜਿੰਨੀ ਆਪਾਂ ਅੱਖਾਂ ਨਾਲ ਚੀਜ਼ ਦੇਖਣੀ ਹੁੰਦੀ ਆ। ਹੁਣ ਜਿਹੜੀ ਆ ਜਦੋਂ ਪੱਤਿਆਂ ਦੇ ਉੱਪਰ ਜਿਹੜਾ ਪਾਊਡਰ ਜਿਹਾ ਪਿਆ, ਇਹਨੂੰ ਜਦੋਂ ਆਪਣੇ ਕਿਸਾਨ ਭਰਾ ਦੇਖਦੇ ਤੇ ਜ਼ਿਆਦਾਤਰ ਇਹਨੂੰ ਕੀ ਸਮਝਦੇ ਆ ਕਿ ਬਈ ਪੀਲੀ ਕੁੰਗੀ ਦਾ ਅਟੈਕ ਹੋ ਚੁੱਕਾ। ਹਾਲਾਂਕਿ ਭੂਰੀ ਕੁੰਗੀ ਤੇ ਪੀਲੀ ਕੁੰਗੀ ਦੇ ਵਿੱਚ ਫਰਕ ਕਾਫੀ ਜ਼ਿਆਦਾ ਹੁੰਦਾ। ਇਹਦੇ ਵਿੱਚ ਦੇਖੋ, ਜਦੋਂ ਭੂਰੀ ਕੁੰਗੀ ਦਾ ਅਟੈਕ ਹੋਊਗਾ ਤਾਂ ਭੂਰੀ ਕੁੰਗੀ ਦੇ ਅਟੈਕ ਦੇ ਵਿੱਚ ਜਿਹੜਾ ਪਾਊਡਰ ਜਿਹਾ ਹੋਊਗਾ, ਜਿਹੜੇ ਟਿਮਕਣੇ ਜਿਹੇ ਬਣੇ ਹੋਣਗੇ ਪਾਊਡਰ ਦੇ, ਉਹ ਕੱਲੇ ਕੱਲੇ ਤੁਹਾਨੂੰ ਨਜ਼ਰ ਆਉਣਗੇ। ਤੇ ਦੂਜੇ ਨੰਬਰ 'ਤੇ ਜਦੋਂ ਪੀਲੀ ਕੁੰਗੀ ਦਾ ਅਟੈਕ ਹੁੰਦਾ ਤਾਂ ਉਹਦੇ ਵਿੱਚ ਹੋਊਗਾ ਵੀ ਲਾਈਨਾਂ ਦੇ ਵਿੱਚ ਆਪਾਂ ਨੂੰ ਹਲਦੀ ਵਰਗਾ ਪਾਊਡਰ ਜਿਹਾ ਪਿਆ ਨਜ਼ਰ ਆਊਗਾ, ਉਹ ਇਕੱਠਾ ਹੁੰਦਾ, ਉਹਦੇ ਵਿੱਚ ਟਿਮਕਣੇ ਜਿਹੇ ਬਣੇ ਨਹੀਂ ਹੁੰਦੇ, ਉਹ ਪੀਲੀ ਕੁੰਗੀ ਹੁੰਦੀ ਆ। ਉਹਦਾ ਰੰਗ ਵੀ ਜਿਹੜਾ ਪੀਲਾ ਹੋਊਗਾ, ਇਹਦੇ ਰੰਗ ਦੇ ਵਿੱਚ ਜਿਹੜਾ ਬਰਾਊਨ ਜਿਹਾ, ਸੰਤਰੀ ਜਿਹਾ, ਤੁਹਾਨੂੰ ਕਾਲੇ ਜਿਹੇ ਟਾਈਪ 'ਚ ਜਿਹੜਾ ਨਜ਼ਰ ਆਉਣਾ ਦੇਖੂਗਾ। ਤਾਂ ਇਹਦੇ ਨਾਲ ਜਿਹੜੇ ਪੱਤੇ ਹੁੰਦੇ ਉਹਨਾਂ ਦੇ ਬੇਜਾਨੇ ਜਿਹੇ ਪੱਤੇ ਹੋ ਜਾਂਦੇ, ਯਾਨੀ ਕਿ ਪੱਤਿਆਂ 'ਚ ਜਿਹੜੀ ਜਾਨ ਜਿਹੀ ਮੁੱਕ ਜਾਂਦੀ ਹੈ ਜਦੋਂ ਭੂਰੀ ਕੁੰਗੀ ਦਾ ਅਟੈਕ ਹੁੰਦਾ। ਤਾਂ ਪੀਲੀ ਕੁੰਗੀ ਤੇ ਭੂਰੀ ਕੁੰਗੀ ਦੇ ਵਿੱਚ ਇਹੀ ਫਰਕ ਹੁੰਦਾ ਬਈ ਉਹਦਾ ਕਲਰ ਜਿਹੜਾ ਪੀਲੇ ਕਲਰ 'ਚ ਹੋਊਗਾ, ਇਹਦਾ ਸੰਤਰੀ ਜਿਹਾ ਹੋਊਗਾ, ਬਰਾਊਨ ਜਿਹਾ ਕਲਰ ਹੋਊਗਾ। ਤੇ ਸਭ ਤੋਂ ਵੱਡੀ ਪਛਾਣ ਇਹੀ ਹੁੰਦੀ ਵੀ ਉਹਦੇ ਜਿਹੜਾ ਧੂੜਾ ਹੋਊਗਾ ਉਹ ਇਕੱਠਾ ਹੋਊਗਾ, ਧੂੜਾ ਲੈਣਾ ਜਿਵੇਂ ਧੂੜਾ ਜਿਹਾ ਪਿਆ ਹੋਊਗਾ। ਤੇ ਜਦੋਂ ਆਪਾਂ ਹੱਥ ਲਾਵਾਂਗੇ ਤੇ ਆਪਣੇ ਹੱਥ ਨੂੰ ਜਿਹੜਾ ਉਹ ਅੰਗੂਠੇ ਨੂੰ ਲਾਵਾਂ, ਅੰਗੂਠੇ ਨੂੰ ਲੱਗਦਾ, ਜਿਸ 'ਤੇ ਆਪਾਂ ਕੱਪੜੇ ਨੂੰ ਲਾਵਾਂ, ਕੱਪੜਾ ਆਪਣਾ ਪੀਲਾ ਜਿਹਾ ਹੋ ਜਾਊਗਾ। ਪਰ ਜੇਕਰ ਆਪਾਂ ਇਹਨੂੰ ਮਲਾਂਗੇ ਤਾਂ ਇਹਦਾ ਆਪਣਾ ਓਨਾ ਧੂੜਾ ਅੰਗੂਠੇ 'ਤੇ ਨਹੀਂ ਲੱਗਣਾ। ਹਾਂ, ਇਹ ਜ਼ਰੂਰ ਹੈ ਜਦੋਂ ਆਪਾਂ ਇਹਨਾਂ ਉੱਪਰ ਹੱਥ ਫੇਰਾਂਗੇ ਤਾਂ ਇਹ ਜਿਹੜੇ ਟਿਮਕਣੇ ਸਾਫ਼ ਜਿਹੇ ਹੋ ਜਾਂਦੇ ਆ। ਜਿਵੇਂ ਇੱਥੋਂ ਆਪਾਂ ਇੱਥੇ ਅੰਗੂਠਾ ਫੇਰਿਆ ਤੇ ਹੱਥ ਇਹ ਸਾਫ਼ ਹੋ ਗਿਆ, ਪਰ ਓਨਾ ਆਪਣੇ ਹੱਥ 'ਤੇ ਰੰਗ ਇਹਦਾ ਨਹੀਂ ਲੱਗਦਾ ਜਿੰਨਾ ਪੀਲੀ ਕੁੰਗੀ ਦਾ ਲੱਗਦਾ। ਇਹੀ ਇਹਦੇ ਵਿੱਚ ਫਰਕ ਹੁੰਦਾ ਵੀ ਉਹਦਾ ਪੀਲਾ ਜਿਹਾ ਧੂੜਾ ਹੁੰਦਾ, ਇਹਦਾ ਸੰਤਰੀ ਜਿਹੇ ਜਿਹੜੇ ਟਿਮਕਣੇ ਦੇ ਇਕੱਠਾ ਨਹੀਂ ਹੁੰਦਾ। ਇਹ ਭੂਰੀ ਕੁੰਗੀ ਤੇ ਉਹ ਪੀਲੀ ਕੁੰਗੀ ਆ, ਇਹੀ ਚੀਜ਼ ਦਾ ਫਰਕ ਆ। ਹੁਣ ਗੱਲ ਆ ਜਾਂਦੀ ਵੀ ਇਹਦੀ ਸਪਰੇਅ ਦੀ ਕਦੋਂ ਆਦਾਂ ਆਪਾਂ ਰੋਕਥਾਮ ਕਰ ਸਕਦੇ ਤੇ ਕਿੰਨਾ ਨੁਕਸਾਨ ਕਰ ਜਾਂਦੀ ਆ। ਤਾਂ ਜੇਕਰ ਕਿਸਾਨ ਭਰਾ ਇਹ ਆਪਣੀ ਕਣਕ ਦੀ ਛੋਟੀ ਉਮਰ ਦੀ ਕਣਕ 'ਤੇ ਆ ਜਾਂਦੀ ਆ, ਜਿਸ ਟਾਈਮ ਆਪਣੀ ਕਣਕ 'ਚ ਬੂਰ ਪੈ ਰਿਹਾ ਹੁੰਦਾ, ਦੋਧਾ ਭਰ ਰਿਹਾ ਹੁੰਦਾ, ਜਾਂ ਫਿਰ ਅਜੇ ਦਾਣਾ ਪੂਰਾ ਨਹੀਂ ਭਰਿਆ ਹੁੰਦਾ, ਤਾਂ ਉਸ ਸਮੇਂ ਜੇਕਰ ਆਪਣੇ ਖੇਤ 'ਚ ਪੀਲੀ ਕੁੰਗੀ ਆਵੇ ਚਾਹੇ ਭੂਰੀ ਕੁੰਗੀ ਆਵੇ, ਤਾਂ ਦੋਨਾਂ ਦਾ ਨੁਕਸਾਨ ਜਿਹੜਾ ਦੇਖਣ ਨੂੰ ਮਿਲ ਜਾਂਦਾ। ਹਾਲਾਂਕਿ ਜੇ ਪੀਲੀ ਕੁੰਗੀ ਤੇ ਭੂਰੀ ਕੁੰਗੀ ਦੇ ਵਿੱਚ ਇੰਨਾ ਫਰਕ ਜ਼ਰੂਰ ਹੁੰਦਾ ਵੀ ਜਿਹੜੀ ਪੀਲੀ ਕੁੰਗੀ ਆ 25 ਕੁ 25-26 ਟੈਂਪਰੇਚਰ ਜਿਹੜੀ ਆਪਣੇ ਆਪ ਜਿਹੜੀ ਕੰਟਰੋਲ ਹੋਣਾ ਸ਼ੁਰੂ ਹੋ ਜਾਂਦੀ ਆ, ਅਤੇ ਭੂਰੀ ਕੁੰਗੀ ਥੋੜ੍ਹਾ ਜਿਹਾ ਜਿਹੜਾ ਵੱਧ ਟੈਂਪਰੇਚਰ ਦੇ ਵਿੱਚ ਵੀ ਜਿਹੜਾ ਆਪਣੀ ਕਣਕ ਦਾ ਨੁਕਸਾਨ ਕਰ ਸਕਦੀ ਆ। ਹਾਲਾਂਕਿ ਹੁਣ ਜਿਹੜੀ ਗਰਮੀ ਪੈ ਰਹੀ ਆ, ਇੱਥੇ ਹੁਣ ਬਹੁਤੀਆਂ ਕਣਕਾਂ ਨੂੰ ਤਾਂ ਆਪਣੀਆਂ ਜਿਹੜੀਆਂ ਕਾਫੀ ਵੱਡੀ ਉਮਰ ਦੀਆਂ ਹੋ ਚੁੱਕੀਆਂ, ਲਗਭਗ 140, 42, 45 ਦਿਨ ਦੀਆਂ ਕਣਕਾਂ ਜਾ ਚੁੱਕੀਆਂ। ਤਾਂ ਜਿਹੜੀਆਂ ਕਣਕਾਂ ਆਪਣੀਆਂ 140 ਦਿਨ ਤੋਂ ਪਲੱਸ ਹੋ ਚੁੱਕੀਆਂ, ਉੱਥੇ ਤਾਂ ਆਪਾਂ ਨੂੰ ਇਹਨਾਂ ਕਣਕਾਂ ਦੇ ਉੱਪਰ ਜਿਹੜੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਣੀ। 135, 140, 145 ਦਿਨ ਦੀਆਂ ਹੋ ਚੁੱਕੀਆਂ, ਉੱਥੇ ਤਾਂ ਆਪਾਂ ਨੂੰ ਜਿਹੜੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਣੀ। ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੀ ਕਣਕ ਛੋਟੀ ਉਮਰ ਦੀ ਆ, ਅਜੇ ਦਾਣਾ ਨਹੀਂ ਭਰਿਆ, ਦੋਧਾ ਵਿੱਚ ਬਣ ਰਿਹਾ ਹੈ, ਤਾਂ ਉੱਥੇ ਆਪਾਂ ਜਿਹੜੀ ਪੀਲੀ ਕੁੰਗੀ ਹੋਵੇ ਚਾਹੇ ਭੂਰੀ ਕੁੰਗੀ ਹੋਵੇ, ਦੋਨਾਂ ਦੇ ਜਿਹੜੀ ਇੱਕੋ ਜਿਹੀਆਂ ਸਪਰੇਆਂ ਹੁੰਦੀਆਂ। ਜਿਹੜੀ ਆਪਾਂ ਪੀਲੀ ਕੁੰਗੀ 'ਤੇ ਕਰ ਸਕਦੇ ਹਾਂ, ਉਹੀ ਸਪਰੇਅ ਆਪਾਂ ਜਿਹੜੀ ਭੂਰੀ ਕੁੰਗੀ 'ਤੇ ਕਰ ਸਕਦੇ, ਜਿਵੇਂ ਕਸਟੋਡੀਆ, ਨਟੀਵੋ, ਐਮਿਸਟਾ ਟੋਪ ਜਾਂ ਪ੍ਰੋਪੀਕੋਨਾਜ਼ੋਲ। ਆਪਾਂ ਕੋਈ ਵੀ ਜਿਹੜੀ ਸਪਰੇਅ ਫੰਗੀਸਾਈਡ ਆਪਾਂ ਜਿਹੜੀ ਕਰਦੇ ਹਾਂ, ਉਹ ਇਸੇ ਪੀਲੀ ਕੁੰਗੀ ਤੇ ਭੂਰੀ ਕੁੰਗੀ ਵਾਸਤੇ ਆਪਾਂ ਸੇਮ ਹੀ ਕਰ ਸਕਦੇ ਹਾਂ। ਪਰ ਹੁਣ ਜ਼ਿਆਦਾਤਰ ਜਿਹੜੀਆਂ ਕਣਕਾਂ ਉਹ ਵੱਡੀ ਉਮਰ ਦੀਆਂ ਹੋ ਚੱਲੀਆਂ, ਅਤੇ ਇੱਥੇ ਹੁਣ ਆਪਣੀ ਕਣਕ ਦਾ ਇਹ ਕੋਈ ਨੁਕਸਾਨ ਨਹੀਂ ਕਰਨਗੀਆਂ, ਕਿਉਂਕਿ ਹੁਣ ਜਿਹੜੇ ਦਾਣੇ ਬਣ ਚੁੱਕੇ ਆ ਅਤੇ ਕਣਕਾਂ ਜਿਹੜੀਆਂ ਰੰਗ ਵਟਾ ਚੁੱਕੀਆਂ, ਦਾਣੇ ਜਿਹੜੇ ਆਪਣੇ ਥੋੜ੍ਹਾ ਜਿਹਾ ਪੀਲੀ ਜਿਹੀ ਭਾਅ ਮਾਰਨੇ ਸ਼ੁਰੂ ਹੋ ਚੁੱਕੇ ਆ, ਤਾਂ ਇੱਥੇ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਨਹੀਂ ਪੈਣੀ। ਤਾਂ ਜਿਹੜੀਆਂ ਕਣਕਾਂ ਛੋਟੀਆਂ ਉੱਥੇ ਆਪਾਂ ਤੁਸੀਂ ਦੇਖ ਕੇ, ਅਤੇ ਦੂਜੇ ਨੰਬਰ 'ਤੇ ਆਪਾਂ ਇਹ ਵੀ ਦੇਖਣਾ, ਜੇਕਰ ਆਪਾਂ ਨੂੰ ਲੱਗਦਾ ਵੀ ਹੁਣ ਕਣਕ ਆਪਣੀ ਛੋਟੀ ਅਤੇ ਕਣਕ ਦੇ ਵਿੱਚ ਇਹ ਵੱਧ ਰਹੀ ਆ, ਧਿਆਨ ਰੱਖੋ, ਜੇਕਰ ਵੱਧਦੀ ਨਜ਼ਰ ਆਉਂਦੀ ਤਾਂ ਆਪਾਂ ਉੱਥੇ ਸਪਰੇਅ ਕਰ ਸਕਦੇ ਹਾਂ। ਅਤੇ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਜਿਹੜੀ ਕਣਕ ਨੂੰ ਆਪਾਂ ਪਾਣੀ ਲਾਇਆ ਸੀ 140 ਤੇ 42 ਦਿਨ 'ਤੇ, ਅਤੇ ਆਪਾਂ ਨੂੰ ਕਈ ਵੀਰਾਂ ਨੇ ਮੈਸੇਜ ਵੀ ਕੀਤੇ ਵੀ ਹੁਣ ਤੁਸੀਂ ਜਿਹੜਾ ਪਾਣੀ ਲਾ ਦਿੱਤਾ ਹੈ, ਕਣਕ ਜ਼ਿਆਦਾ ਸੋਕਾ ਮਨਾ ਰਹੀ, ਕਣਕ ਸੁੱਕ ਰਹੀ ਆ, ਅਤੇ ਇਹ ਕਣਕ ਜਿਹੜੀ 2-4 ਦਿਨਾਂ ਬਾਅਦ ਜਿਹੜੀ ਇੱਕਦਮ ਹੀ ਜਿਹੜੀ ਸੁੱਕ ਜਾਣੀ ਆ, ਉਹਦੇ ਵਿੱਚ ਦਾਣਾ ਜਿਹੜਾ ਜੀਰੇ ਵਰਗਾ ਹੋ ਜਾਣਾ। ਤੇ ਚਲੋ ਆਪਾਂ ਨੂੰ ਵੀ ਮਨ ਦੇ ਵਿੱਚ ਜ਼ਰੂਰ ਹਰ ਇੱਕ ਦੇ ਡਰ ਹੁੰਦਾ ਬਈ ਸ਼ਾਇਦ ਜਿਹੜਾ ਕਣਕ ਨੂੰ ਪਾਣੀ ਲਾ ਦਿੱਤਾ, ਕਿਉਂਕਿ 140 ਦਿਨ ਦੀ ਕਣਕ ਨੂੰ ਪਾਣੀ ਲਾਉਣਾ ਬਹੁਤ ਵੱਡਾ ਰਿਸਕ ਹੁੰਦਾ ਹੈ, ਪਰ ਉੱਥੇ ਆਪਣੀ ਮਜਬੂਰੀ ਸੀ, ਆਪਾਂ ਨੂੰ ਲਾਉਣਾ ਪਿਆ ਸੀ। ਤਾਂ ਪਾਣੀ ਜੇਕਰ ਆਪਾਂ ਕਣਕ ਦੀ ਸਟੇਜ ਸਹੀ ਤਰੀਕੇ ਨਾਲ ਲਾਈਏ ਤਾਂ ਆਪਣੀ ਕਣਕ ਦਾ ਕੋਈ ਨੁਕਸਾਨ ਨਹੀਂ ਹੁੰਦਾ। ਉਹਦੇ ਵਿੱਚ 2-3 ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ। ਪਹਿਲਾਂ ਤਾਂ ਕਿਸਾਨ ਭਰਾ ਆਪਾਂ ਜਿਹੜਾ ਇਹ ਵਾਹਿਗੁਰੂ ਦਾ ਸ਼ੁਕਰ ਕਰਦੇ ਵੀ ਜਿਹੜੀ ਕਣਕ ਨੂੰ ਆਪਾਂ ਪਾਣੀ ਲਾਇਆ ਸੀ 140 42 ਦਿਨ 'ਤੇ, ਉਸ ਕਣਕ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਜਿਹੜੀਆਂ ਟਿੱਬੀਆਂ ਬਹੁਤੀਆਂ ਜ਼ਿਆਦੀਆਂ ਸੁੱਕ ਗਈਆਂ ਸੀ, ਉਹ ਵੀ ਬਿਲਕੁਲ ਠੀਕ ਹੋ ਗਈਆਂ। ਤਾਂ ਉਹ ਆਪਾਂ ਦੂਜੇ ਖੇਤ ਦੀ ਵੀਡੀਓ ਹੋ ਸਕਿਆ ਤਾਂ ਉਹ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਪਰ ਇੱਥੇ ਜਿਹੜੀਆਂ ਜਦੋਂ ਆਪਾਂ ਜ਼ਿਆਦਾ ਕਣਕ ਸੋਕਾ ਮਨਾ ਰਹੀ ਹੁੰਦੀ, ਉੱਥੇ ਆਪਾਂ ਜੇਕਰ ਪਾਣੀ ਲਾਉਣਾ ਹੋਵੇ, ਉੱਥੇ ਆਪਾਂ 2-3 ਜਿਹੜੀਆਂ ਗੱਲਾਂ ਖਾਸ ਧਿਆਨ ਰੱਖਣਾ ਹੁੰਦਾ। ਉਹਦੇ ਵਿੱਚ ਆਪਾਂ ਪਹਿਲਾਂ ਤਾਂ ਇਹ ਦੇਖਣਾ ਹੁੰਦਾ ਕਿ ਉਸ ਦਿਨ ਜਿੱਦਣ ਆਪਾਂ ਪਾਣੀ ਲਾ ਰਹੇ ਹਾਂ ਕਿੰਨੀ ਹਵਾ ਕਿੰਨੀ ਕੁ ਤੇਜ਼ ਚੱਲ ਰਹੀ ਆ। ਜੇਕਰ ਨੋਰਮਲ ਹਵਾ ਚੱਲ ਰਹੀ ਤਾਂ ਉੱਥੇ ਆਪਾਂ ਪਾਣੀ ਲਾ ਸਕਦੇ ਹਾਂ। ਅਤੇ ਦੂਜੇ ਨੰਬਰ 'ਤੇ ਆਪਾਂ ਵੇਖਣਾ ਵੀ ਉਹਦੇ ਵਿੱਚ ਜਿਹੜਾ ਦਾਣਾ ਕੱਢ ਕੇ ਵੇਖਣਾ, ਜੇਕਰ ਦਾਣੇ ਦੇ ਵਿੱਚੋਂ ਥੋੜ੍ਹਾ ਬਹੁਤ ਜਿਹੜਾ ਆਪਾਂ ਨੂੰ ਪਾਣੀ ਨਿਕਲਦਾ ਨਜ਼ਰ ਆਵੇ ਅਤੇ ਆਪਣੀ ਕਣਕ ਬਹੁਤਾ ਜ਼ਿਆਦਾ ਸੋਕਾ ਮਨਾ ਰਹੀ ਆ, ਅਤੇ ਉੱਥੇ ਆਪਾਂ ਜਿਹੜਾ ਪਾਣੀ ਲਾ ਸਕਦੇ ਹਾਂ। ਆਪਾਂ ਖੇਤ ਦੇ ਤਿੰਨਾਂ ਚੌਂ ਜਗ੍ਹਾ ਤੋਂ ਆਪਾਂ ਦੇਖਣੇ ਸਿੱਟੇ, ਸਿੱਟਿਆਂ ਦੇ ਵਿੱਚੋਂ ਦੇਖਣਾ, ਵਿਚਲੇ ਘੁੰਡੀ ਦੇ ਵਿਚਲਾ ਸਿੱਟੇ ਦਾ ਜਿਹੜਾ ਦਾਣਾ ਹੁੰਦਾ ਉਹਨੂੰ ਆਪਾਂ ਕੱਢ ਕੇ ਦੇਖਣਾ ਹੁੰਦਾ। ਜੇਕਰ ਉਹਦੇ ਵਿੱਚੋਂ ਪਾਣੀ ਜਿਹਾ ਨਿਕਲ ਆਵੇ, ਦੁੱਧ ਜਿਹਾ ਨਿਕਲ ਰਿਹਾ ਹੋਵੇ, ਤਾਂ ਕਣਕ ਆਪਣੀ ਬਹੁਤਾ ਜ਼ਿਆਦਾ ਸੋਕਾ ਮਨਾ ਰਹੀ ਆ, ਤਾਂ ਫਿਰ ਆਪਾਂ ਉੱਥੇ ਪਾਣੀ ਲਾ ਸਕਦੇ ਹਾਂ। ਜੇਕਰ ਆਪਣੀ ਕਣਕ ਸੋਕਾ ਨਹੀਂ ਮਨਾ ਰਹੀ, ਇਕੱਲੀ ਧਰਤੀ ਚਿੱਟੀ ਆ, ਅਤੇ ਉੱਥੇ ਆਪਾਂ ਪਾਣੀ ਸਕਿੱਪ ਕਰ ਸਕਦੇ, ਪਾਣੀ ਨਹੀਂ ਵੀ ਲਾ ਸਕਦੇ। ਅਤੇ ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ ਕਿ ਜਿਹੜੀ ਕਣਕ ਆਪਣੀਆਂ ਜ਼ਮੀਨਾਂ ਡਾਕਰ ਹੁੰਦੀਆਂ ਜਾਂ ਫਿਰ ਜਿਹੜੀਆਂ ਜ਼ਮੀਨਾਂ ਲੰਮੇ ਸਮੇਂ ਤੱਕ ਪਾਣੀ ਨਹੀਂ ਪੀਂਦੀਆਂ, ਤਾਂ ਉੱਥੇ ਤੁਸੀਂ ਪਾਣੀ ਜਿਹੜਾ ਵੱਡੀ ਉਮਰ ਦੀ ਕਣਕ 'ਤੇ ਨਾ ਲਾਓ, ਜਾਂ ਫਿਰ ਡਾਕਰ ਜ਼ਮੀਨ 'ਚ ਆਪਾਂ ਨਾ ਹੀ ਲਾਉਣਾ ਚਾਹੀਦਾ। ਜਿਹੜੀ ਆਪਾਂ ਜ਼ਮੀਨ 'ਚ ਲਾਇਆ ਉਹ ਥੋੜ੍ਹਾ ਜਿਹਾ ਰੇਤਲੇ ਟਾਈਪ 'ਚ ਜ਼ਮੀਨ ਸੀ। ਅਤੇ ਪਾਣੀ ਲਾਉਣ ਤੋਂ ਪਹਿਲਾਂ ਇੰਨਾ ਧਿਆਨ ਰੱਖਣਾ ਵੀ ਪਾਣੀ ਜਦੋਂ ਆਪਾਂ ਮਤਲਬ ਪਤਾ ਲੱਗੇ ਵੀ ਹੁਣ ਆਪਣਾ ਕਿੱਲਾ ਜਿਹੜਾ ਪਾਣੀ ਦਾ ਭਰ ਚੱਲਿਆ, ਤਾਂ ਉੱਥੇ ਤੁਸੀਂ ਕੀ ਕਰਨਾ ਬਈ ਜਾਣੀ ਖੇਤ ਰਹਿੰਦਿਆਂ ਹੀ, ਜਾਣੀ ਕਿ ਤੁਹਾਨੂੰ ਲੱਗੇ ਵੀ ਇਹ ਆਪਣਾ ਮਸਾਂ ਭਰਨਾ ਹੀ ਆ ਜਾਂ ਫਿਰ ਥੋੜ੍ਹੀ ਜਿਹੀ ਜਗ੍ਹਾ ਬਚ ਜੂਗੀ, ਥੋੜ੍ਹੀ 5-10 ਮਰਲੇ ਜਿਹੜੀ ਜਗ੍ਹਾ ਆਪਣੀ ਸੁੱਕੀ ਰਹਿਣੀ ਚਾਹੀਦੀ ਆ, ਤਾਂ ਕਿ ਜਿਹੜਾ ਪਾਣੀ ਆ ਉਹ ਜਲਦੀ ਜਿਹੜਾ ਖੇਤ ਪੀ ਸਕੇ ਅਤੇ ਆਪਣੀ ਕਣਕ ਦਾ ਨੁਕਸਾਨ ਨਾ ਹੋਵੇ। ਜਿਹੜੀ ਆਪਾਂ ਵੱਡੀ ਕਣਕ ਨੂੰ ਪਾਣੀ ਲਾਉਣੇ ਆ, ਜਿਵੇਂ ਇਹਨਾਂ ਦਿਨਾਂ 'ਚ ਕਿਸਾਨ ਵੀਰਾਂ ਨੂੰ ਕਈਆਂ ਨੂੰ ਲਾਉਣਾ ਪਿਆ, ਸੋ ਇਸ ਚੀਜ਼ ਦਾ ਧਿਆਨ ਰੱਖ ਕੇ ਤੁਸੀਂ ਜਿਹੜਾ ਖੇਤ 'ਚ ਪਾਣੀ ਲਾ ਸਕਦੇ। ਬਾਕੀ ਪੀਲੀ ਕੁੰਗੀ ਤੇ ਭੂਰੀ ਕੁੰਗੀ ਬਾਰੇ ਆਪਾਂ ਤੁਹਾਨੂੰ ਦੱਸ ਦਿੱਤਾ ਇਹਨਾਂ 'ਚ ਫਰਕ ਕੀ ਹੁੰਦਾ, ਅਤੇ ਆਪਾਂ ਉਸ ਹਿਸਾਬ ਨਾਲ ਜਿਹੜੀ ਸਪਰੇਅ ਕਰਨ ਦੀ ਆਪਾਂ ਨੂੰ ਜ਼ਰੂਰਤ ਹੈ ਤਾਂ ਆਪਾਂ ਕਰ ਸਕਦੇ ਹਾਂ। ਜੇਕਰ ਆਪਾਂ ਨੂੰ ਲੱਗਦਾ ਹੁਣ ਕਣਕ ਆਪਣੀ ਵੱਡੀ ਹੋ ਚੁੱਕੀ ਤਾਂ ਆਪਾਂ ਸਪਰੇਅ ਜਿਹੜੀ ਸਕਿੱਪ ਵੀ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।